ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਲੀਲਾ ਪੱਛਮੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਇੱਕ ਉਸ ਤੁਹਾਨੂੰ ਪੀੜਤ ਵਿਅਕਤੀ ਨੂੰ ਮਿਲਾਉਣ ਜਾ ਰਹੇ ਹਾਂ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਬਿਮਾਰੀ ਕਾਰਨ ਮੰਜੇ ਤੇ ਪਿਆ ਵਾ ਤੇ ਉਹਨਾਂ ਦੇ ਦੱਸਣ ਮੁਤਾਬਕ ਅਸੀਂ ਲੱਖਾਂ ਰੁਪਈਆ ਇਲਾਜ ਤੇ ਲਾਤਾ, ਪਰ ਅਸੀਂ ਅੱਜ ਇਲਾਜ ਕਰਾਉਣ ਤੋਂ ਅਸਮਰੱਥ ਹਾਂ। ਤੇ ਉਸ ਪੀੜਤ ਵਿਅਕਤੀ ਨੂੰ ਤੁਹਾਨੂੰ ਮਿਲਾਉਂਦੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਨੂੰ ਕੀ ਅਜਿਹੀ ਬਿਮਾਰੀ ਲੱਗੀ ਜਿਹੜਾ ਉਹਨਾਂ ਨੂੰ ਮੰਜੇ ਤੇ ਪੈਣਾ ਪੈ ਗਿਆ। ਆਓ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਉਹਨਾਂ ਦੇ ਜਿਹੜੇ ਆਂਢੀ ਗੁਆਂਢੀ ਵੀ ਸਾਡੇ ਨਾਲ ਇੱਥੇ ਉਸ ਪੀੜਤ ਵਿਅਕਤੀ ਦਾ ਦੁੱਖ ਦਰਦ ਸਮਝਦੇ ਹੋਏ ਮੌਜੂਦ ਆ। ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਵਾਕਿਆ ਹੀ ਇਹ ਪੀੜਤ ਵਿਅਕਤੀ ਇਲਾਜ ਕਰਾਉਣ ਤੋਂ ਅਸਮਰੱਥ ਆ ਤੇ ਇਹ ਸਰਕਾਰ ਤੋਂ ਜਾਂ ਅ, ਜਿਹੜੀਆਂ ਦਾਨੀ ਪੁਰਸ਼ ਆ ਉਹਨਾਂ ਤੋਂ ਕੀ ਮੰਗ ਕਰਦੇ ਆ। ਆਓ ਆਪਾਂ ਕਰਦੇ ਆ ਗੱਲਬਾਤ। ਦਰਸ਼ਕੋ, ਸਾਡੇ ਨਾਲ ਉਹ ਪੀੜਤ ਵਿਅਕਤੀ ਇੱਥੇ ਮੌਜੂਦ ਆ, ਪਰ ਮੈਂ ਇੱਕ ਵਾਰੀ ਕੈਮਰਾਮੈਨ ਕਹੂੰਗਾ ਵੀ ਇਹ ਪੀੜਤ ਵਿਅਕਤੀ ਨੂੰ ਇੱਕ ਵਾਰ ਦਿਖਾਇਆ ਜਾਵੇ ਜੋ ਇਹ ਚੱਲਣ ਫਿਰਨ ਤੋਂ ਵੀ ਅਸਮਰੱਥ ਆ, ਜਿਹੜੇ ਲੈਟਰਿਨ ਬਾਥਰੂਮ ਵੀ ਪਰਿਵਾਰ ਦੇ ਵਾਰਸਾਂ ਦੇ ਦੱਸਣ ਮੁਤਾਬਕ ਉੱਤੇ ਹੀ ਜਿਹੜਾ ਕਰ ਰਿਹਾ ਵਾ, ਕਿਉਂਕਿ ਲੈਟਰਿਨ ਬਾਥਰੂਮ ਕਰਨ ਦੇ ਵੀ ਅਸਮਰੱਥ ਨਹੀਂ ਆ। ਉਹ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਮ ਤੁਹਾਡਾ?
ਕੁਲਵੰਤ ਸਿੰਘ ਹੈ ਜੀ, ਸੰਤ ਬੂਟਾ ਸਿੰਘ ਹੈ।
ਠੀਕ ਹੈ ਜੀ, ਕਿਹੜਾ ਪਿੰਡ ਆ ਤੁਹਾਡਾ?
ਲੀਲਾ ਪਿੰਡ ਹੈ ਜੀ, ਮੇਘ ਸਿੰਘ ਲੀਲਾ ਪੱਛਮੀ।
ਤੇ ਤੁਹਾਨੂੰ ਮੰਜੇ ਤੇ ਪੈਣਾ ਪੈ ਗਿਆ ਜਾਂ ਕੀ ਕਰਨਾ ਜੀ?
ਇਹ ਜੀ ਪੰਜ ਮਹੀਨੇ ਹੋ ਗਏ ਮੈਨੂੰ, ਬਸ ਮੈਂ ਕੰਮ ਕਰਦਾ ਸੀ ਮਜ਼ਦੂਰੀ ਦਾ ਤੇ ਲੱਤ ਖੜ ਗਈ ਮੇਰੀ ਆਹ।
ਹੂੰ ਠੀਕ ਆ।
ਤੇ ਉਦੋਂ ਬਾਅਦ ਠੀਕ ਨਹੀਂ ਹੋਇਆ, ਮੈਂ ਇਲਾਜ ਚੌਂ ਪੰਜਾਂ ਹਸਪਤਾਲਾਂ ਚੋਂ ਕਰਵਾਇਆ, ਹੋਇਆ ਨਹੀਂ, ਠੀਕ ਨਹੀਂ ਹੋਇਆ।
ਕਿਹੜੇ ਕਿਹੜੇ ਹਸਪਤਾਲ ਚ ਇਲਾਜ ਕਰਾਇਆ, ਦੱਸ ਸਕਦੇ ਹੋ ਕੋਈ?
ਪਹਿਲਾਂ ਕਿਸਨਪੁਰੇ ਗਿਆ ਸੀ, ਕਿਸਨਪੁਰਿਓਂ ਫਿਰ ਗਲਬ ਗਿਆ, ਗਲਬ ਤੋਂ ਜੈਨੀਆਂ ਦੇ ਹਸਪਤਾਲ ਦੋ ਵਾਰੀ ਗਿਆ ਤੇ ਫਿਰ ਐ ਤੁਰਦਾ ਫਿਰਦਾ ਰਿਹਾ ਤੇ ਇਲਾਜ ਹੋਇਆ ਨਹੀਂ।
ਹਾਂਜੀ। ਠੀਕ ਆ। ਠੀਕ ਆ। ਹੂੰ
ਗਾਹਾਂ ਦੀ ਗਾਹਾਂ ਦੀ ਗਾਹਾਂ ਬਿਮਾਰੀਆਂ ਵੱਧਦੀਆਂ ਤੁਰੀਆਂ ਗਈਆਂ।
ਇਹ ਕੋਈ ਮੋਗੇ ਦੇ ਹਸਪਤਾਲ ਦੀ ਗੱਲ ਕਰਦੇ ਹੋ, ਉੱਥੇ ਵੀ ਗਏ?
ਹਾਂ, ਮੋਗੇ ਮੋਗੇ ਸਕਰੀਨ ਕਰਵਾ ਕੇ ਲਿਆਂਦੀ ਸੱਤ ਹਜ਼ਾਰ ਵਾਲੀ ਵੱਡੀ, ਉਹ ਕਹਿੰਦੇ ਕਰਾ ਕੇ ਲਿਆ, ਉਹ ਵੀ ਕਰਵਾ ਕੇ ਲਿਆਂਦੀ ਹੈ।
ਠੀਕ ਆ।
ਹੁਣ ਫੇਰ ਭੇਜੀ ਸੀ ਸਾਨੂੰ, ਹੁਣ ਸਾਡੇ ਕੋਲੇ ਪੈਸੇ ਹੈ ਨਹੀਂ ਸੀ।
ਹੂੰ
ਲੁਧਿਆਣੇ ਕਹਿੰਦਾ ਵੀ ਲੁਧਿਆਣੇ ਜਾਣਾ ਪਊ ਤੈਨੂੰ, ਵੀ ਸਕਰੀਨ ਕਰਾ ਕੇ ਲਿਆ ਉਹ, ਫੇਰ ਪਤਾ ਲੱਗੂ ਵੀ ਕੀ ਨੁਸਕ ਪਿਆ, ਨਾੜ ਬਲੌਕ ਹੋਈ ਜਾਂ ਕੀ ਗੱਲਬਾਤ ਹੋਈ।
ਹੂੰ ਹੂੰ ਫਿਰ ਤੁਸੀਂ ਉੱਥੇ ਕਿਉਂ ਨਹੀਂ ਗਏ?
ਪੈਸਿਆਂ ਦੇ ਕਾਰਨ ਨਹੀਂ ਗਏ ਅਸੀਂ।
ਠੀਕ ਆ।
ਹਾਂ, ਪੈਸੇ ਸਾਡੇ ਕੋਲ ਹੈ ਨਹੀਂ ਸੀ। ਉਹਨੇ ਆਖਿਆ ਵੀ ਛੇ ਸੱਤ ਹਜ਼ਾਰ ਦਾ ਅੱਠ ਹਜ਼ਾਰ ਦਾ ਪ੍ਰਬੰਧ ਕਰਕੇ ਲਿਆਇਓ ਤੁਸੀਂ, ਫਿਰ ਮੈਂ ਤੁਹਾਨੂੰ ਲਿਖ ਕੇ ਦਊਂਗਾ, ਫਿਰ ਤੁਸੀਂ ਜਾਇਓ ਉੱਥੇ ਕਰਵਾ ਕੇ ਲਿਆਇਓ, ਫਿਰ ਮੈਂ ਇਲਾਜ ਕਰੂੰਗਾ।
ਹੂੰ ਕੋਈ ਤੁਹਾਡੀ ਰਿਸ਼ਤੇਦਾਰਾਂ ਨੇ ਕੋਈ ਬਾਂਹ ਨਹੀਂ ਫੜੀ ਤੁਹਾਡੀ?
ਨਹੀਂ ਜੀ, ਨਹੀਂ ਫੜੀ, ਨਹੀਂ ਕਿਸੇ ਨੇ ਨਹੀਂ ਫੜੀ।
ਅੱਛਾ, ਕਿਸੇ ਨੇ ਮਦਦ ਕੀਤੀ ਨਹੀਂ ਜੀ?
ਨਾ ਨਾ, ਜੇ ਸਾਡੇ ਕੋਲ ਗੁੰਜਾਇਸ਼ ਸੀ, ਉਹ ਲੱਖ ਸਵਾ ਲੱਖ ਰੁਪਇਆ ਲਾ ਚੁੱਕੇ ਹਾਂ ਤੇ ਉਦੋਂ ਬਾਅਦ ਬਸ ਪਿਆ, ਹੁਣ ਵੀਹ ਦਿਨ ਹੋ ਗਏ, ਅੱਜ ਕੋਈ ਦਵਾਈ ਬੂਟੀ ਨਹੀਂ, ਕੋਈ ਗੱਲਬਾਤ ਨਹੀਂ।
ਠੀਕ ਆ। ਹੂੰ ਠੀਕ ਆ।
ਹਾਂਜੀ, ਬੱਚੇ ਦੋ ਬੱਚੇ ਆ ਜੀ।
ਤੇ ਕਿੰਨੇ ਬੱਚੇ ਆ ਤੁਹਾਡੇ? ਠੀਕ ਆ। ਤੇ ਬੱਚੇ ਤਾਂ ਫਿਰ ਸੇਵਾ ਸੰਭਾਲ ਕਰਦੇ ਆ?
ਹਾਂ, ਸੇਵਾ ਸੰਭਾਲ ਕਰਦੇ ਆ, ਹੁਣ ਘਰੋਂ ਗਰੀਬ ਜ਼ਿਆਦੇ ਹੋਇਆ ਪਿਆ, ਡਾਊਨ ਹੋਇਆ ਪਿਆ ਕੰਮ।
ਠੀਕ ਆ।
ਹਾਂ,
ਤੇ ਤੁਰ ਫਿਰ ਤਾਂ ਥੋੜਾ ਬਹੁਤਾ ਸਕਦੇ ਕਿ ਨਹੀਂ?
ਨਹੀਂ ਨਹੀਂ ਜੀ, ਤੁਰ ਫਿਰ ਨਹੀਂ ਸਕਦੇ, ਚੱਕ ਕੇ ਲਿਆਂਦੇ ਜਾਂ ਗਾਹਾਂ ਪਸਾਂ ਕਰਦੇ, ਚੱਕ ਕੇ ਕਰਦੇ।
ਠੀਕ ਆ।
ਹਾਂਜੀ, ਵਿੱਚ ਹੀ ਹੈ ਜੀ।
ਤੇ ਲੈਟਰਿਨ ਬਾਥਰੂਮ?
ਵਿੱਚ ਹੀ ਹੈ, ਲੈਟਰੂਮ ਬਾਥਰੂਮ ਸਾਰਾ ਵਿੱਚ ਹੀ ਹੈ, ਪਿਸ਼ਾਬ ਵੀ ਆਦੇ ਲਾਇਆ ਹੋਇਆ ਵਿੱਚ, ਵਿੱਚ ਹੀ ਲੈਟਰੀਨ, ਵਿੱਚ ਹੀ ਬਾਥਰੂਮ, ਸਾਰਾ ਵਿੱਚ ਹੀ ਹੈ।
ਹੂੰ।
ਹਾਂ ਹਾਂ
ਠੀਕ ਆ। ਤੇ ਹੁਣ ਫਿਰ ਤੁਸੀਂ ਕੀ ਸਰਕਾਰ ਤੋਂ ਜਾਂ ਦਾਨੀ ਪੁਰਸ਼ਾਂ ਤੋਂ ਕੀ ਮਦਦ ਮੰਗਦੇ ਹੋ?
ਅਸੀਂ ਮਦਦ ਮੰਗਦੇ ਹਾਂ ਜੀ, ਸਾਨੂੰ ਇਲਾਜ ਬਾਰੇ ਕੋਈ ਸਹਾਇਤਾ ਕਰੇ, ਗੌਰਮੈਂਟ ਕਰੇ ਜਾਂ ਕੋਈ ਦਾਨੀ ਪੁਰਖ ਕਰੇ, ਬਾਹਰਲੇ ਕਰਨ, ਤਾਂ ਅਸੀਂ ਇਲਾਜ ਕਰਵਾ ਸਕੀਏ ਆਪਦਾ। ਹਾਂ, ਸਰਦੇ ਸਾਰ ਜਿੰਨਾ ਵੀ ਸਰਦਾ ਕੋਈ ਕਰ ਸਕਦਾ ਸਾਨੂੰ।
ਠੀਕ ਆ।
ਹਾਂ।
ਠੀਕ ਆ। ਕਿ ਕਿਸ ਤਰ੍ਹਾਂ ਪੀੜਤ ਵਿਅਕਤੀ ਨੇ ਆਪਣਾ ਦੁੱਖ ਦਰਦ ਦੱਸਿਆ, ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਪੰਜਾਬ ਵਿੱਚ ਦਾਨੀ ਪੁਰਸ਼ਾਂ ਦੀ ਕੋਈ ਵੀ ਕਮੀ ਨਹੀਂ ਹੈ। ਹੜ੍ਹਾਂ ਦੇ ਦੌਰਾਨ ਚਾਹੇ ਕਰੋਨਾ ਕਾਲ ਦੇ ਦੌਰਾਨ ਸਿੱਖ ਭਰਾਵਾਂ ਨੇ, ਪੰਜਾਬੀਆਂ ਨੇ ਕਿਸੇ ਨੂੰ ਅੱਜ ਤੱਕ ਭੁੱਖਾ ਨਹੀਂ ਸੌਣ ਦਿੱਤਾ, ਹਰ ਤਰ੍ਹਾਂ ਦੀ ਮਦਦ ਕੀਤੀ ਆ। ਪਰ ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਉਮੀਦ ਕਰਦੇ ਹਾਂ ਵੀ ਦਾਨੀ ਪੁਰਸ਼ ਇਸ ਪੀੜਤ ਵਿਅਕਤੀ ਦੀ ਬਾਂਹ ਜ਼ਰੂਰ ਫੜਨਗੇ। ਤੇ ਸਾਡੇ ਨਾਲ ਇੱਥੇ ਨਗਰ ਨਿਵਾਸੀ ਵੀ ਆ ਤੇ ਉਹਨਾਂ ਦੇ ਕੁਝ ਪਰਿਵਾਰਕ ਮੈਂਬਰ ਆ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਉਹ ਇਸ ਸੰਬੰਧੀ ਕੀ ਕਹਿੰਦੇ ਆ। ਦਰਸ਼ਕੋ, ਸਾਡੇ ਨਾਲ ਹੁਣ ਉਸ ਪੀੜਤ ਜਿਹੜੇ ਵਿਅਕਤੀ ਦੇ ਆ ਅਹ ਪੁੱਤਰ ਵੀ ਜੁੜ ਚੁੱਕੇ ਆ। ਆਓ ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਵੀ ਆਪਾਂ ਪੁੱਛਦੇ ਹਾਂ ਵੀ ਇਹਨਾਂ ਨੇ ਕਿੰਨਾ ਕੁ ਇਲਾਜ ਕਰਾਇਆ, ਕਿੱਥੋਂ ਕਿੱਥੋਂ ਇਲਾਜ ਕਰਾਇਆ ਤੇ ਕਿੰਨੇ ਹੁਣ ਤੱਕ ਪੈਸੇ ਲਾ ਚੁੱਕੇ ਆ, ਤੇ ਹੁਣ ਫਿਰ ਦਾਨੀ ਪੁਰਸ਼ਾਂ ਤੋਂ ਕੀ ਮੰਗ ਕਰਦੇ। ਆਓ ਆਪਾਂ ਕਰਦੇ ਹਾਂ ਗੱਲਬਾਤ। ਕਾਕਾ, ਇਹ ਕੀ ਨਾਮ ਤੁਹਾਡਾ?
ਮਲਕੀਤ ਸਿੰਘ ਹੈ ਜੀ ਨਾਮ।
ਤੇ ਇਹ ਤੁਹਾਡਾ ਪਿਤਾ ਜੀ ਆ?
ਹਾਂ, ਪਿਤਾ ਜੀ ਹੈ ਜੀ।
ਤੇ ਇਹਨਾਂ ਨੂੰ ਕੀ ਹੋਇਆ ਸੀਗਾ?
ਇਹਦੀ ਜੀ ਲੱਤ ਖੜ ਗਈ, ਲੱਤ ਖੜਨ ਜਰੀਏ ਇਹਦਾ ਸਾਰਾ ਕੁਛ ਹੀ ਖੜ ਗਿਆ ਜੀ, ਤੁਰਿਆ ਫਿਰਿਆ ਨਹੀਂ ਜਾਂਦਾ ਇਹਦੇ ਕੋਲੇ ਵੀ, ਟੱਟੀ ਪਿਸ਼ਾਬ ਬਾਥਰੂਮ ਵਿੱਚ ਹੀ ਆਉਂਦਾ ਵਾ।
ਹੂੰ।
ਇਲਾਜ ਵੀ ਬਹੁਤ ਕਰਾਇਆ ਜੀ, ਹੁਣ ਪੈਸੇ ਧੇਲੇ ਹੈ ਨਹੀਂ।
ਕਿਹੜੇ ਕਿਹੜੇ ਹਸਪੀਟਲ 'ਚ ਇਲਾਜ ਕਰਵਾਇਆ ਤੁਸੀਂ?
ਕਿਸ਼ਨਪੁਰੇ ਕਰਾਇਆ ਜੀ, ਮੋਗੇ ਵੀ ਲੈ ਕੇ ਗਏ ਹਾਂ ਅਸੀਂ, ਕੋਈ ਇਲਾਜ ਨਹੀਂ ਹੋਇਆ ਇਹਦਾ।
ਹੂੰ।
ਤੇ ਜੈਨੀਆਂ ਦੇ ਜਗਰਾਉਂ ਉੱਥੇ ਵੀ ਇਲਾਜ ਕਰਾਇਆ, ਬਹੁਤ ਜਗ੍ਹਾ ਤੇ ਲੈ ਕੇ ਗਏ, ਇਹਦਾ ਇਲਾਜ ਨਹੀਂ ਹੋਇਆ ਜੀ।
ਹੂੰ। ਜਿਹੜੀਆਂ ਆ ਤੁਸੀਂ ਇੱਕ ਰਿਪੋਰਟਾਂ ਕਾਫੀ ਲਈ ਤੁਹਾਡੇ ਹੱਥ ਵਿੱਚ ਦਿਖਾਈ ਦਿੰਦੀਆਂ ਵਾ, ਇਹ ਵੱਖ-ਵੱਖ ਹਸਪਤਾਲਾਂ ਦੀਆਂ ਹੀ ਆ।
ਹੂੰ ਹੂੰ ਹਾਂਜੀ।
ਅਹ ਮੈਂ ਕੈਮਰਾਮੈਨ ਇੱਕ ਵਾਰ ਕਹੂੰਗਾ ਵੀ ਇਹ ਸਵਾਮੀ ਰੂਪਚੰਦ ਦੀ ਰਿਪੋਰਟ ਆ ਜੀ, ਇੱਕ ਹੋਰ ਕਈ ਰਿਪੋਰਟਾਂ ਵੱਖ-ਵੱਖ ਹਸਪਤਾਲਾਂ ਦੀਆਂ ਵਾ, ਤੇ ਹੋਰ ਵੀ ਇਹਨਾਂ ਕੋਲ ਰਿਪੋਰਟਾਂ ਇੱਥੇ ਦਿਖਾਈ ਦੇ ਰਹੀਆਂ ਸੀ, ਜਿਹੜੀ ਇਹਨਾਂ ਨੇ ਕਿਹਾ ਇਹ ਮੂੰਹ ਬੋਲਦੀ ਤਸਵੀਰ ਆ ਵੀ ਇਹਨਾਂ ਨੇ ਵਾਕਿਆ ਹੀ ਕਿਤੇ ਹਸਪਤਾਲ 'ਚ ਅਹ, ਇਲਾਜ ਕਰਵਾਇਆ। ਅਹ, ਹੋਰ ਵੀ ਰਿਪੋਰਟਾਂ, ਚਲੋ ਕੋਈ ਗੱਲ ਨਹੀਂ। ਤੇ ਫਿਰ ਅਹ, ਇਹਨੇ ਹੁਣ ਚੱਲ ਫਿਰ ਸਕਦੇ ਹੋ?
ਨਹੀਂ ਜੀ, ਤੁਰ ਫਿਰਦਾ ਨਹੀਂ ਜੀ। ਹਾਂ, ਊਂ ਹੀ ਚੱਕ ਕੇ ਕਰਦੇ ਆ ਗਾਂਹ ਪਛਾਂਹ, ਟੱਟੀ ਪਿਸ਼ਾਬ ਅਸੀਂ ਕਰਦੇ ਹਾਂ ਜੀ।
ਹੂੰ ਇਹਦੇ ਵਿੱਚ ਵੀ ਰਿਪੋਰਟਾਂ ਵੱਖ-ਵੱਖ ਹਸਪਤਾਲਾਂ ਦੀਆਂ।
ਹਾਂ, ਤੇ
ਠੀਕ ਆ। ਤੇ ਲੈਟਰਿਨ ਬਾਥਰੂਮ ਕਰਾ ਕੋਈ ਜਾ ਸਕਦੇ ਨਹੀਂ?
ਨਹੀਂ ਜਾ ਸਕਦਾ ਜੀ, ਵਿੱਚ ਹੀ ਵਿੱਚ ਹੀ ਕਰਦਾ ਜੀ।
ਇਹ ਵਿੱਚ ਹੀ ਕਰ ਦਿੰਦੇ ਆ? ਠੀਕ ਆ।
ਹੂੰ, ਪਿਸ਼ਾਬ ਵੀ ਵਿੱਚ ਹੀ ਹੈ, ਲੈਂਟਰੀਨ ਵਿੱਚ ਹੀ ਹੈ, ਮੰਜੇ ਤੇ ਕਰਦਾ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਦਿਹਾੜੀ ਮਜ਼ਦੂਰੀ ਹਾਂ ਜੀ।
ਠੀਕ ਆ।
ਹਾਂ
ਤੇ ਫੇਰ ਤਾਂ ਮਜ਼ਦੂਰੀ ਬੰਦ ਹੋ ਗਈ ਹੋਣੀ ਆ, ਇਹਦੇ ਸਿਰ ਤੇ ਇਹਨੂੰ ਸਾਂਭ ਸੰਭਾਲ ਕਰਦੇ ਹੋਵੋਗੇ?
ਹਾਂ ਹਾਂ ਜੀ, ਕੰਮ ਤੇ ਵੀ ਨਹੀਂ ਜਾ ਹੁੰਦਾ ਜੀ, ਇੱਥੇ ਲੱਗੇ ਪਏ ਆ ਅਸੀਂ।
ਹਾਂ। ਹੂੰ। ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਕੋਈ ਗੁਜ਼ਾਰਾ ਟਾਈਮ ਪਾਸ ਕਰੀ ਜਾਂਦੇ ਜੀ, ਮਾੜਾ ਮੋਟਾ ਜਿਵੇਂ ਹੁੰਦਾ।
ਹੂੰ।
ਹਾਂ, ਇੱਦਾਂ ਕਰੀ ਜਾਂਦੇ।
ਠੀਕ। ਦਰਸ਼ਕੋ, ਸਾਡੇ ਨਾਲ ਇਹਨਾਂ ਦੇ ਜਿਹੜੇ ਗੁਆਂਢੀ ਆ, ਉਹ ਵਿਅਕਤੀ ਵੀ ਜੁੜ ਚੁੱਕੇ ਆ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਜੀ।
ਅਹ ਤੁਸੀਂ ਗੁਆਂਢੀ ਇਹਨਾਂ ਦੇ?
ਹਾਂਜੀ, ਗੁਆਂਢ ਚ ਹੀ ਨੇ ਜੀ।
ਤੇ ਇਹ ਜਿਹੜੇ ਦੱਸ ਰਹੇ ਆ, ਪਿਛਲੇ ਲੰਬੇ ਸਮੇਂ ਤੋਂ ਮੰਜੇ ਤੇ ਮੈਂ ਪਿਆ ਵਾਂ, ਵੀ ਮੈਂ ਪੀੜਤ ਹਾਂ, ਬਹੁਤ ਪੈਸਾ ਲਾਤਾ, ਮੇਰਾ ਇਲਾਜ ਨਹੀਂ ਹੋਇਆ, ਸੱਚ ਆ ਜੀ ਇਹ?
ਹਾਂਜੀ, ਸੱਚ ਹੈ ਜੀ। ਬਹੁਤ ਚਿਰ ਹੋ ਗਏ, ਸੱਤ ਅੱਠ ਮਹੀਨੇ ਜੀ ਬਿਮਾਰ ਹੋਇਆ ਨੇ।
ਹੂੰ
ਇਹਨਾਂ ਦੇ ਨਾੜੀ ਜਿਹੜੀ ਸੀਗੀ ਬਲੌਕ ਹੋ ਗਈ।
ਠੀਕ ਆ।
ਤੇ ਕੰਮ ਕਰਦੇ ਸੀਗੇ ਖੇਤ ਦੇ ਵਿੱਚ ਤੇ ਉਹਦੇ ਕਰਕੇ ਬਲੌਕ ਹੋ ਗਈ ਸੀ ਤੇ ਇਹਦੇ ਕਰਕੇ ਉਹ ਮੰਜੇ ਤੇ ਪਏ ਆ ਜੀ।
ਠੀਕ ਆ।
ਘਰ ਦਾ ਪਰਿਵਾਰ ਜਿਹੜਾ ਹੈਗਾ ਜੀ, ਉਹ ਬੜਾ ਗਰੀਬ ਹੈ।
ਠੀਕ ਆ।
ਤੇ ਇਹਨਾਂ ਕੋਲੇ ਕੋਈ ਪੈਸਾ ਨਹੀਂ ਹੈ। ਹੁਣ ਦੋ ਮਹੀਨੇ ਦੇ ਕਰੀਬ ਹੋ ਗਿਆ ਜੀ।
ਹੂੰ।
ਇਹਨਾਂ ਦਾ ਮੁੰਡਾ ਜਿਹੜਾ ਹੈ, ਦੋਨੇ ਘਰੇ ਰਹਿੰਦੇ ਆ, ਆਪਦੇ ਆਪਦੇ ਡੈਡੀ ਦੀ ਸੇਵਾ ਕਰਦੇ ਆ।
ਠੀਕ ਹੈ। ਤੇ ਤੁਸੀਂ ਇਨਸਾਨੀ ਤੌਰ ਤੇ ਕੁਛ ਨਾ ਕੁਛ ਮਦਦ ਕਰਦੇ ਫਿਰ ਇਹਨਾਂ ਦੀ?
ਹਾਂਜੀ, ਪਿੰਡ 'ਚ ਸਾਰਿਆਂ ਨੇ ਵਿਚਾਰਿਆਂ ਨੇ ਮਦਦ ਕੀਤੀ ਜੀ। ਹੁਣ ਤਾਂ ਪਤਾ ਹੀ ਹੈ ਸਾਰੇ ਆਹ ਜਿਹੜਾ ਇਲਾਕਾ ਹੈਗਾ ਜੀ ਸਾਡਾ ਸਾਡਾ ਥੋੜਾ ਜਿਹਾ ਗਰੀਬ ਇਲਾਕਾ।
ਹੂੰ ਠੀਕ ਆ। ਜਾਣੀ ਫਿਰ ਵੀ ਕੁਛ ਨਾ ਕੁਛ ਮਦਦ ਕਰਦੇ ਆ ਇਹਨਾਂ ਦੀ।
ਤੇ ਹਾਂ ਤੇ ਹਾਂ, ਮਦਦ ਕਰਦੇ ਜੀ, ਜਿੰਨੇ ਕੁ ਜੋਕਰੇ ਸਾਰੇ ਕਰਦੇ ਆ।
ਠੀਕ ਆ। ਠੀਕ ਹੈ।
ਤੇ ਇਹ ਪਤਵੰਤੇ ਸੱਜਣਾ ਤੋਂ ਮਦਦ ਮੰਗਦੇ ਆ ਵੀ ਚਲੋ ਸਾਡੇ ਡੈਡੀ ਦੀ ਚਲੋ ਕੋਈ ਮਾੜੀ ਮੋਟੀ ਜਾਂ ਤਾਂ ਕੋਈ ਇਲਾਜ ਕਰਾ ਦੇਵੇ ਜਾਂ ਕੋਈ ਹੋਰ ਸੇਵਾ ਕਰ ਦੇਵੇ ਤਾਂ ਬੜੀ ਮਿਹਰਬਾਨੀ ਹੋਊਗੀ।
ਹੂੰ ਠੀਕ ਹੈ ਜੀ। ਤੇ ਇਹ ਫਿਰ ਹੱਥ 'ਚ ਜਿਹੜੀ ਕਾਪੀ ਆ, ਇਹ ਕੀ ਆ ਜੀ? ਇਹ ਇਹਨਾਂ ਦੀ ਆ?
ਹਾਂਜੀ, ਇਹ ਹਾਂਜੀ, ਇਹ ਮੇਰੇ ਚਾਚਾ ਜੀ ਲੱਗਦੇ ਆ ਜੀ। ਇਹਨਾਂ ਦਾ ਇਹ ਖਾਤਾ ਹੀ ਕਿ ਬੈਂਕ ਖਾਤਾ ਜੀ, ਅਕਾਊਂਟ ਨੰਬਰ ਹੈ ਜੀ ਇਹਨਾਂ ਦਾ ਇਹ।
ਠੀਕ ਆ। ਠੀਕ ਆ। ਅਹ ਸਾਥੀਓ, ਇਹ ਪੀੜਤ ਵਿਅਕਤੀ ਦਾ ਜਿਹੜਾ ਅਕਾਊਂਟ ਨੰਬਰ ਆ, ਜੇ ਕਿਸੇ ਵੀ ਦਾਨੀ ਪੁਰਸ਼ ਨੇ ਕੋਈ ਅਹ ਆਪਣੀ ਜਿਹੜੀ ਟੈਲੀਫੋਨ ਸੇਵਾ ਪਾਉਣੀ ਹੋਵੇ, ਇਹਨਾਂ ਦੇ ਅਕਾਊਂਟ 'ਚ ਹੀ ਪਾ ਸਕਦੇ ਆ, ਨਹੀਂ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ
ਅਹ ਸਿੱਧਾ ਵੀ ਇਹਨਾਂ ਦੇ ਘਰ ਆ ਕੇ ਸੰਪਰਕ ਕਰੋ। ਇਹਨਾਂ ਦੇ ਹਾਲਾਤ ਦੇਖੋ, ਹਾਲਾਤ ਦੇ ਮੁਤਾਬਕ ਇਹਨਾਂ ਦਾ ਇਲਾਜ ਹੈ ਜਾਣੀ ਅਹ ਕ- ਕਰਵਾਇਆ ਜਾਵੇ।
ਹਾਂਜੀ।
ਸਾ- ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਆ ਗੁਆਂਢੀ, ਆਓ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਮੁਖਤਿਆਰ ਸਿੰਘ ਜੀ।
ਤੇ ਕੀ ਇਹ ਕਹਿਣਾ ਚਾਹੁੰਦੇ ਆ?
ਚਾਚਾ ਜੀ ਲੱਗਦਾ ਸਾਡੇ ਜੀ, ਇਹ ਤਾਂ ਮਜਬੂਰੀ ਹੈ ਇਹਨੂੰ ਬਹੁਤ ਜ਼ਿਆਦਾ, ਇਹ ਲੱਗੇ ਆ ਪਿੰਡ ਸਾਡੇ ਕੋਲੇ ਹੀ ਆ ਹੁਣ ਤੋਂ ਵੈਸੇ ਆਥਣ ਸਵੇਰੇ ਆਉਂਦੇ ਆ ਤੇ ਇਲਾਜ ਇਹਨਾਂ ਦਾ ਹੋਇਆ ਨਹੀਂਗਾ ਜੀ, ਉਦਾਂ ਹੀ ਆ ਜੀ ਉਹ।
ਹੂੰ ਠੀਕ ਹੈ। ਹੂੰ ਠੀਕ ਹੈ। ਕਿੰਨਾ ਕੁ ਪੈਸਾ ਲਾਤਾ ਹੋਊ ਇਹਨਾਂ ਨੇ?
ਪੈਸਾ ਲਾਤਾ ਜੀ ਉਹ ਘੱਟੋ ਘੱਟ ਦੋ ਢਾਈ ਲੱਖ ਲੱਗ ਗਿਆ ਹੋਣਾ ਮੇਰੇ ਹਿਸਾਬ ਨਾਲ, ਦੋ ਲੱਖ ਲੱਗ ਲੱਗ ਹੀ ਜਾਣਾ ਹੋਣਾ।
ਅੱਛਾ, ਠੀਕ ਹੈ।
ਹੁਣ ਘਰੋਂ ਵਿਚਾਰੇ ਰੋਟੀ ਪਾਣੀ ਨੂੰ ਔਖੇ ਆ ਬਹੁਤ ਜ਼ਿਆਦਾ, ਮੰਗ ਮੁੱਗ ਕੇ ਆਟਾ ਉਟਾ ਖਾਂਦੇ ਆ ਇਹ ਜੀ, ਫਿਰ ਹੁਣ ਇਲਾਜ ਔਖਾ ਹੀ ਹੈ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਦਰਸ਼ਕੋ, ਇਸ ਪੀੜਤ ਵਿਅਕਤੀ ਦਾ ਫੋਨ ਨੰਬਰ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਫੋਨ ਨੰਬਰ ਅਹ, ਦਿਖਾਇਆ ਜਾਵੇ। ਨੰਬਰ ਆ ਅਠਾਸੀ ਸੱਤ ਸੌ ਸਤਾਈ ਛਿਆਨਵੇਂ ਸੱਤ ਸੌ ਸੱਤਰ, ਅਠਾਸੀ ਸੱਤ ਸੌ ਸਤਾਈ ਛਿਆਨਵੇਂ ਸੱਤ ਸੌ ਸੱਤਰ। ਤੁਸੀਂ ਖੁਦ ਹੀ ਇਸ ਪੀੜਤ ਵਿਅਕਤੀ ਨਾਲ ਇਹ ਨੰਬਰ ਤੇ ਸੰਪਰਕ ਕਰਕੇ ਇਹਨਾਂ ਦੇ ਘਰੇ ਪਹੁੰਚ ਕਰ ਸਕਦੇ ਆ ਤੇ ਲੋੜ ਮੁਤਾਬਕ ਇਸ ਵਿਅਕਤੀ ਦਾ ਜਿਹੜਾ ਇਲਾਜ ਆ ਇਹ ਕਰਵਾਇਆ ਜਾਵੇ। ਤੇ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਅਹ, ਦਾਨੀ ਪੁਰਸ਼ਾਂ ਨੂੰ ਪੁਰਜੋਰ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਜਿੱਥੇ ਆਪਾਂ ਹੋਰ ਵੱਡੇ ਵੱਡੇ ਦਾਨ ਕਰਦੇ ਆ, ਅਜਿਹੇ ਗਰੀਬ ਲੋਕਾਂ ਦੀ ਵੀ ਮਦਦ ਕਰਕੇ ਜਿਹੜਾ ਪੁੰਨ ਦੇ ਭਾਗੀ ਸਾਨੂੰ ਬਣਨਾ ਚਾਹੀਦਾ। ਤੇ ਹੁਣ ਦੇਖਦੇ ਆ ਵੀ ਇਹ ਖਬਰ ਚੱਲਣ ਤੋਂ ਬਾਅਦ ਦਾਨੀ ਪੁਰਸ਼ ਇਸ ਪੀੜਤ ਵਿੱਚ ਕਿੰਨੀ ਮਦਦ ਕਰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।